ਪੰਜਾਬ ਦੇ ਵਿੱਚ ਰਹਿ ਕੇ ਅਵਾਰਾ ਗਾਵਾਂ ਫੜ ਫੜ ਕੇ ਅਸੀਂ ਕੰਮ ਚਲਾਇਆ ਸੀ। ਜਿਹੜੇ ਲੋਕ ਸੀ ਸਾਰੇ ਟਿੱਚਰਾਂ ਕਰਦੇ ਸੀ, ਪਰ ਉਹਨਾਂ ਦੀਆਂ ਟਿੱਚਰਾਂ ਇੱਕ ਬੰਨੇ ਕਰਕੇ ਅਸੀਂ ਆਪਣੇ ਕੰਮ ਨੂੰ ਗਾਂਹ ਵਧਾਉਂਦੇ ਰਹੇ। ਸਿਰ ਦੇ ਉੱਤੇ ਗੋਹੇ ਦੇ ਟੋਕਰੇ ਸੁੱਟਦੇ ਹੁੰਦੇ ਹਾਂ ਨਾ, ਅਤੇ ਜਿਹੜਾ ਗਾਵਾਂ ਦਾ ਮੂਤ ਸੀ ਉਹ ਮੂੰਹ 'ਤੇ ਪੈਂਦਾ ਹੁੰਦਾ ਸੀ, ਅਤੇ ਆਪਾਂ ਫਿਰ ਵੀ ਆਖਿਆ ਵੀ ਚਲੋ ਬੇਜ਼ਬਾਨੀਆਂ ਦੀ ਸੇਵਾ ਕਰਨੇ ਆ। ਪਰ ਮਾਲਕ ਨੇ ਹੁਣ ਇਹੋ ਜਿਹੀਆਂ ਚੀਜ਼ਾਂ ਇਹਨਾਂ ਗਾਵਾਂ ਦੀ ਬਣਾਤੀਆਂ ਨਾ ਵੀ ਕਹਿਣ ਦੀ ਗੱਲ ਨਹੀਂ ਆ। ਵੀ ਇੱਕ ਆਪਾਂ ਗਾਂ ਪੱਠੇ ਖਾਊਗੀ ਨਾ, ਵੀ ਮੈਂ ਇਹ ਚੀਜ਼ ਚਾਹੁੰਦਾ ਆ ਵੀ ਜਿਹੜੇ ਉਹ ਪਰਲੇ ਬੰਨੇ ਲੱਗੇ ਆ ਵੀ ਗਾਂ ਦੇ ਬੈੱਡ ਬਣ ਗਏ ਆ, ਅਤੇ ਗੋਹਾ ਜਿਹੜਾ ਸਿਰ 'ਤੇ ਚੁੱਕਦੇ ਹਾਂ ਉਹ ਵੀ ਸੁਹਾਗੇ ਲੱਗ ਗਏ, ਮਾਲਕ ਨੇ ਲਵਾਤੇ ਵੀ ਬਟਨ ਨਾਲ ਹੀ ਵੀ ਗੋਹਾ ਖਿੱਚ ਕੇ ਆਪਣਾ ਵਹਿਣੀ ਦੇ ਵਿੱਚ ਚੱਲ ਜੂਗਾ। ਮੈਂ ਇਹ ਚੀਜ਼ ਚਾਹੁੰਦਾ ਵੀ ਗੱਲਾਂ ਬਾਤਾਂ ਟਿੱਚਰਾਂ ਮਿਹਣੇ ਇੱਕ ਸਾਈਡ 'ਤੇ ਰੱਖ ਕੇ ਪਰਮਾਤਮਾ ਦਾ ਨਾਂ ਲੈ ਕੇ ਆਪਣੇ ਕੰਮ 'ਤੇ ਪੂਰਾ ਫੋਕਸ ਰੱਖੋ, ਬੰਦਾ ਕਿਤੇ ਦਾ ਕਿਤੇ ਪਹੁੰਚ ਜਾਂਦਾ ਹੈ। ਜਿਹੜੇ ਟਿੱਚਰਾਂ ਕਰਦੇ ਸੀ, ਜਿਹੜੇ ਮਾੜਾ ਚੰਗਾ ਆਂਹਦੇ ਗੋਹੇ ਜੋਗੇ ਰਹਿ ਜਾਣਾ, ਹੁਣ ਉਹ ਆਂਹਦੇ ਆ ਵੀ ਤੁਸੀਂ ਤੇ ਬੜੇ ਜ਼ਿਆਦਾ ਕਾਮਯਾਬ ਹੋ ਗਏ। ਕਾਮਯਾਬ ਕਿੱਦਾਂ ਗਏ ਆ? ਮਨ ਸਾਫ਼ ਸੀ, ਚਾਰ ਵਜੇ ਉੱਠ ਕੇ ਸੱਚੀ ਸੁੱਚੀ ਮਿਹਨਤ ਕਰਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ ਹਾਂ, ਅਤੇ ਮਾਲਕ ਨੇ ਅੱਜ ਕੱਖਾਂ ਤੋਂ ਲੱਖ ਬਣਾ ਤਾ, ਗਾਵਾਂ ਦੇ ਬੈੱਡ ਬਣਾਤੇ ਆ। ਜੇ ਬੇਜ਼ਬਾਨੀਆਂ ਦੀ ਸੇਵਾ ਕੀਤੀ ਆ ਨਾ, ਅਤੇ ਮਾਲਕ ਨੇ ਬੇਜ਼ਬਾਨੀਆਂ ਨੂੰ ਇੰਨਾ ਕੁਛ ਬਣਾ ਕੇ ਦੇ ਦਿੱਤਾ ਆ। ਇਹ ਮਾਲਕ ਦੀ ਓਟ ਆ, ਸਾਡੇ ਹੱਥ ਵੱਸ ਕੁਛ।